ਸੱਜਣੋ, ਅੱਜ ਇੱਕ ਖਾਸ ਜਿਹੜੀ ਹੈ ਉਹ ਚਰਚਾ ਕਰਨੀ ਹੈ। ਅੱਜ ਤੁਹਾਨੂੰ ਦੱਸਦੇ ਹਾਂ ਕਿ ਦੁਨੀਆ ਦੀ ਸਭ ਤੋਂ ਸੋਹਣੀ ਔਰਤ ਕੌਣ ਹੈ, ਉਹ ਕਿੱਥੇ ਮਿਲੀ ਅਤੇ ਤੁਹਾਨੂੰ ਵੀ ਕਿੱਥੇ ਮਿਲ ਸਕਦੀ ਹੈ, ਤੁਸੀਂ ਉਸ ਨੂੰ ਕਿੱਥੇ ਮਿਲ ਸਕਦੇ ਹੋ, ਇਸ ਬਾਰੇ ਗੱਲਾਂ ਕਰਦੇ ਹਾਂ ਅੱਜ ਆਪਾਂ। ਵਿਸ਼ਾ ਸਾਰਿਆਂ ਦਾ ਮਨਪਸੰਦ ਹੋਊਗਾ, ਛੋਟੇ ਵੱਡੇ ਸਾਰੇ, ਚਾਚੇ ਤਾਏ, ਯਾਰ ਬੇਲੀ, ਸਾਰਿਆਂ ਦੇ। ਗੱਲ ਹੀ ਇੱਦਾਂ ਦੀ ਹੈ, ਦੁਨੀਆ ਦੀ ਸਭ ਤੋਂ ਸੋਹਣੀ ਔਰਤ। ਅੱਜ ਉਹਦੇ ਬਾਰੇ ਖੁਲਾਸਾ ਕਰਾਂਗੇ ਤੁਹਾਡੇ ਨਾਲ ਕਿ ਤੁਸੀਂ ਜਾਣ ਕੇ ਹੈਰਾਨ ਹੋ ਜਾਓਗੇ ਕਿ ਸੱਚਮੁੱਚ ਇਹ ਔਰਤ ਦੁਨੀਆ ਦੀ ਸਭ ਤੋਂ ਸੋਹਣੀ ਔਰਤ ਹੈ। ਹੋ ਸਕਦਾ ਤੁਸੀਂ ਮਿਲੇ ਹੋਵੋ ਉਹਨੂੰ ਕਿਤੇ, ਦੇਖਿਆ ਹੋਵੇ, ਦੇਖਿਆ ਹੋਊਗਾ। ਐਡੀ ਵੱਡੀ ਦੁਨੀਆ ਹੈਗੀ ਹੈ, ਚੱਲਦੇ ਫਿਰਦੇ ਆਪਾਂ ਬਹੁਤ ਸਾਰੇ ਲੋਕਾਂ ਨੂੰ ਮਿਲ ਲੈਂਦੇ ਹਾਂ, ਵੇਖ ਲੈਂਦੇ ਹਾਂ। ਕੁਝ ਜਾਣਦੇ ਹੁੰਦੇ ਆ, ਕੁਝ ਨੂੰ ਨਹੀਂ ਜਾਣਦੇ, ਕੁਝ ਨਾਲ ਜਾਣ ਪਛਾਣ ਹੋ ਜਾਂਦੀ ਹੈ ਅਤੇ ਕੁਝ ਨਾਲ ਅਸੀਂ ਆਪਣੀ ਹੰਕਾਰ ਕਰਕੇ ਜਾਣ ਪਛਾਣ ਖਤਮ ਕਰ ਲੈਂਦੇ ਹਾਂ। ਪਰ ਆਪਾਂ ਆਪਣੇ ਵਿਸ਼ੇ ਤੋਂ ਨਹੀਂ ਭਟਕਦੇ। ਵਿਸ਼ਾ ਜਿਹੜਾ ਹੈ ਉਹ ਉਹੀ ਹੈ ਕਿ ਦੁਨੀਆ ਦੀ ਸਭ ਤੋਂ ਸੋਹਣੀ ਔਰਤ ਤੁਹਾਨੂੰ ਕਿੱਥੇ ਮਿਲ ਸਕਦੀ ਹੈ, ਕਿਹੜੀ ਜਗ੍ਹਾ ਮਿਲ ਸਕਦੀ ਹੈ। ਜ਼ਿਆਦਾ ਦੂਰ ਜਾਣ ਦੀ ਲੋੜ ਨਹੀਂ ਹੈ। ਪਹਿਲਾਂ ਮੈਂ ਆਪਣੇ ਬਾਰੇ ਦੱਸਦਾ ਕਿ ਮੇਰੇ ਲਈ ਦੁਨੀਆ ਦੀ ਸਭ ਤੋਂ ਸੋਹਣੀ ਔਰਤ ਕੌਣ ਹੈ ਅਤੇ ਕਿੱਥੇ ਮਿਲੀ ਮੈਨੂੰ ਉਹ। ਉਹ ਉਹੀ ਆ ਜਿਹਨੇ ਮੈਨੂੰ ਆਹ ਸੋਹਣੀ ਧਰਤੀ 'ਤੇ ਸੋਹਣੀ ਦੁਨੀਆ ਦਿਖਾਈ। ਮੇਰੀ ਮਾਂ ਮੇਰੇ ਲਈ ਦੁਨੀਆ ਦੀ ਸਭ ਤੋਂ ਸੋਹਣੀ ਔਰਤ ਹੈ ਅਤੇ ਮੇਰਾ ਖਿਆਲ ਹਰੇਕ ਇਨਸਾਨ ਵਾਸਤੇ ਹੋਣੀ ਚਾਹੀਦੀ ਉਹ। ਸਭ ਤੋਂ ਸੋਹਣੀ ਔਰਤ ਦਾ ਖੁਲਾਸਾ ਕਰ ਦਿੱਤਾ ਹੈ ਅਤੇ ਸ਼ਾਇਦ ਹੁਣ ਤੁਸੀਂ ਵੀ ਉਸ ਨੂੰ ਦੇਖਿਆ ਹੀ ਹੋਊਗਾ ਕਿ ਸਭ ਤੋਂ ਸੋਹਣੀ ਔਰਤ ਕੌਣ ਹੈ ਇੱਕ ਮਨੁੱਖ ਵਾਸਤੇ। ਉਹ ਉਸਦੀ ਮਾਂ ਹੀ ਹੋ ਸਕਦੀ ਹੈ, ਬਾਕੀ ਤਾਂ ਸਾਰੇ ਭਰਮ ਭੁਲੇਖੇ ਆ। ਜਿਸ ਨੇ ਤੁਹਾਨੂੰ ਜਨਮ ਦਿੱਤਾ, ਇਹ ਸੋਹਣੀ ਦੁਨੀਆ, ਸੋਹਣੇ ਲੋਕ ਅਤੇ ਸੋਹਣੀ ਕੁਦਰਤ ਦੇ ਦਰਸ਼ਨ ਕਰਵਾਏ, ਉਹ ਤੁਹਾਡੀ ਮਾਂ ਸੀ ਅਤੇ ਉਹੀ ਸੋਹਣੀ ਔਰਤ ਹੈ ਦੁਨੀਆ ਦੇ ਵਿੱਚ। ਅਤੇ ਮੇਰਾ ਖਿਆਲ ਤੁਸੀਂ ਸਾਰੇ ਜਿਹੜੇ ਰੋਟੀ ਖਾ ਕੇ ਸੌਂਦੇ ਆ, ਉਹ ਜਿਹੜੇ ਕੁਝ ਹੋਰ ਖਾ ਕੇ ਸੌਂਦੇ ਉਹਨਾਂ ਦਾ ਤਾਂ ਨਹੀਂ ਪਤਾ, ਜਿਹੜੇ ਰੋਟੀ ਖਾ ਕੇ ਸੌਂਦੇ ਆ ਉਹ ਸਾਰੇ ਇਸ ਗੱਲ ਨਾਲ ਸਹਿਮਤ ਹੋਣਗੇ ਕਿ ਦੁਨੀਆ ਦੀ ਸਭ ਤੋਂ ਸੋਹਣੀ ਔਰਤ ਤਾਂ ਮਾਂ ਹੀ ਹੈ ਅਤੇ ਮਾਂ ਹੀ ਹੋ ਸਕਦੀ ਹੈ। ਸੋ ਜਿਹੜੇ ਜਿਹੜੇ ਇਹ ਗੱਲ ਮੰਨਦੇ ਨੇ ਕਿ ਹਾਂ, ਮੇਰੀ ਮਾਂ ਜਿਹੜੀ ਹੈ ਉਹ ਦੁਨੀਆ ਦੀ ਸਭ ਤੋਂ ਸੋਹਣੀ ਔਰਤ ਹੈ, ਤਾਂ ਫਿਰ ਹੋਰਾਂ ਤੱਕ ਵੀ ਇਸ ਅਹਿਸਾਸ ਨੂੰ ਪਹੁੰਚਾਇਓ ਕਿ ਉਹ ਵੀ ਜਾਣ ਸਕਣ ਕਿ ਦੁਨੀਆ ਦੀ ਸਭ ਤੋਂ ਸੋਹਣੀ ਔਰਤ ਕੌਣ ਹੈ।
ਦੇਖਦਿਆਂ ਹੀ ਪੋਸਟ ਨੂੰ ਮਾਂ ਦੇ ਲਈ, ਮਾਂ ਦੀ ਮਮਤਾ ਦੇ ਲਈ ਸ਼ੇਅਰ ਕਰਨਾ, ਤਾਂ ਜੋ ਹੋਰਾਂ ਦਾ ਵੀ ਇਹ ਵਿਚਾਰ ਇਹ ਵਿਚਾਰ ਹੋਰਾਂ ਤੱਕ ਵੀ ਪਹੁੰਚ ਸਕੇ ਕਿ ਅਸੀਂ ਭੁਲੇਖੇ 'ਚ ਹੀ ਫਿਰਦੇ ਹਾਂ, ਦਰਅਸਲ ਦੁਨੀਆ ਦੀ ਸਭ ਤੋਂ ਸੋਹਣੀ ਔਰਤ ਹੈ ਕੌਣ ਹੈ ਅਤੇ ਸਾਨੂੰ ਕਿੱਥੇ ਮਿਲਦੀ ਹੈ ਅਤੇ ਅਸੀਂ ਉਸ ਨੂੰ ਰੋਜ਼ ਮਿਲਦੇ ਹਾਂ। ਦੁਨੀਆ ਦੀ ਸਭ ਤੋਂ ਸੋਹਣੀ ਔਰਤ ਦੇ ਦਰਸ਼ਨ ਵੱਧ ਤੋਂ ਵੱਧ ਲੋਕਾਂ ਨੂੰ ਕਰਵਾਉਣ ਦੇ ਲਈ ਸ਼ੇਅਰ ਜ਼ਰੂਰ ਕਰ ਦੇਣਾ ਸੱਜਣੋ। ਸੱਜਣੋ, ਜੇਕਰ ਕੋਈ ਇਹ ਪੁੱਛਦਾ ਜਾਂ ਇਹ ਕਹਿੰਦਾ ਹੈ ਕਿ ਸਭ ਤੋਂ ਸੋਹਣੀ ਤਾਂ ਮਾਂ ਹੋ ਗਈ ਅਤੇ ਦੂਜੇ ਨੰਬਰ 'ਤੇ ਕੌਣ ਹੈ, ਅਤੇ ਫਿਰ ਥੋੜ੍ਹਾ ਜਿਹਾ ਨੇੜੇ ਆਓ ਕੰਨ ਕਰਕੇ। ਵਿਆਹਿਆ ਹੋਇਆਂ ਲਈ ਜੇ ਰੋਟੀ ਚੰਗੀ ਖਾਣੀ ਹੈ ਤਾਂ ਫਿਰ ਕਹਿ ਦਿਓ ਕਿ ਉਹ ਤੋਂ ਬਾਅਦ ਸਭ ਤੋਂ ਸੋਹਣੀ ਔਰਤ ਮੇਰੇ ਬੱਚਿਆਂ ਦੀ ਮਾਂ ਹੀ ਹੈ।